ਪ੍ਰੈਜ਼ੀਡੈਂਟ ਨੂੰ ਇੰਨੀ ਜ਼ਿਆਦਾ ਪਾਵਰ ਦੇਣ ਦੇ ਨਾਲ ਜਿਹੜੀ ਕਾਂਗਰਸ ਦੀ ਜੌਬ ਆ, ਉਹ ਖਤਰੇ 'ਚ ਪੈ ਸਕਦੀ। ਇੱਕ ਧਿਰ ਕਹਿੰਦੀ ਕਿ ਰਾਸ਼ਟਰਪਤੀ ਕੋਲ ਇਹ ਟੈਰਿਫ ਲਾਉਣ ਦਾ ਅਧਿਕਾਰ ਨਹੀਂ। ਫਾਊਂਡੇਸ਼ਨ ਆ Trump ਦੇ ਟੈਰਿਫ ਨੇ, ਉਹ ਇਹ ਕਹਿੰਦੇ ਆ ਕਿ ਹੁਣ ਤੱਕ ਰਾਸ਼ਟਰਪਤੀ Trump ਦੇ ਟੈਰਿਫ ਦੇ ਨਾਲ ਜਿਹੜਾ ਕਿੰਨੇ ਬਿਲੀਅਨ ਡਾਲਰ ਆ ਚੁੱਕਿਆ ਹੈ। ਅਗਲਾ, ਕੱਲ ਸਾਰਾ ਦਿਨ ਹੀ ਮਾਮਲਾ ਬਹੁਤ ਚਰਚਾ ਦੇ ਵਿੱਚ ਸੀ, ਸੁਪਰੀਮ ਕੋਰਟ ਦੇ ਵਿੱਚ ਮਾਮਲਾ ਗਿਆ ਆ ਜਿਹੜਾ ਟੈਰਿਫ ਵਾਲਾ। ਟੈਰਿਫ ਵਾਲਾ ਮਾਮਲਾ ਬੜਾ ਸਿੱਧਾ ਆ। ਪ੍ਰੈਜ਼ੀਡੈਂਟ Trump ਨੇ ਟੈਰਿਫ ਲਾ ਦਿੱਤੇ ਤੇ ਹੁਣ ਇਸ ਗੱਲ ਦਾ ਰੌਲਾ ਪਿਆ ਕਿ ਇਹ ਟੈਰਿਫ ਕੌਣ ਲਾ ਸਕਦਾ ਤੇ ਕੌਣ ਨਹੀਂ ਲਾ ਸਕਦਾ, ਰਾਸ਼ਟਰਪਤੀ ਲਾ ਸਕਦਾ ਜਾਂ ਕਾਂਗਰਸ ਲਾ ਸਕਦੀ ਹੈ। ਇੱਕ ਧਿਰ ਕਹਿੰਦੀ ਕਿ ਰਾਸ਼ਟਰਪਤੀ ਕੋਲ ਇਹ ਟੈਰਿਫ ਲਾਉਣ ਦਾ ਅਧਿਕਾਰ ਨਹੀਂ, ਕੇਸ ਸੁਪਰੀਮ ਕੋਰਟ ਦੇ ਵਿੱਚ ਚਲੇ ਗਿਆ, ਉਹਦੇ ਉੱਤੇ ਹੁਣ ਫੈਸਲਾ ਹੋਣਾ ਆ, ਸੁਣਵਾਈ ਹੋਈ ਆ ਕੱਲ। ਤੇ ਜੇ ਉਹ ਫੈਸਲਾ ਹੋ ਗਿਆ, ਜਿੰਨੇ ਟੈਰਿਫ ਲਾਏ ਸਾਰੇ ਵਾਪਸ ਹੋ ਜਾਣਗੇ। ਫੈਸਲਾ ਜੇ ਰਾਸ਼ਟਰਪਤੀ Trump ਦੇ ਉਲਟ ਹੋ ਗਿਆ ਵੀ ਨਹੀਂ, ਇਹ ਨਹੀਂ ਲਾ ਸਕਦੇ, ਤੇ ਜੇ ਨਹੀਂ ਲਾ ਸਕਦੇ ਤਾਂ ਮਤਲਬ ਜਿਹੜੇ ਲਾਏ ਆ ਉਹ ਗਲਤ ਆ, ਤੇ ਜੇ ਇਹ ਮਤਲਬ ਆ ਕਿ ਲਾਏ ਗਲਤ ਆ ਤਾਂ ਫਿਰ ਜਿੰਨਾ ਪੈਸਾ ਤੁਹਾਨੂੰ ਆਇਆ ਵਾਪਸ ਕਰੋ। ਅਮਰੀਕਾ ਦੇ ਲਈ ਬਹੁਤ ਵੱਡੀ ਸਮੱਸਿਆ ਹੋ ਜੂਗੀ ਜੇ ਇਹ ਫੈਸਲਾ ਹੁੰਦਾ। ਸੋ ਇਸ ਫੈਸਲੇ ਦੇ ਉੱਤੇ ਕਾਫੀ ਨਿਗਾਹ ਲੋਕਾਂ ਦੀ ਜਿਹੜੀ ਆਹ ਟਿਕੀ ਆ। ਈਵਨ ਕੁਝ ਜਿਹੜੇ ਕੰਜ਼ਰਵੇਟਿਵ ਜੱਜ ਨੇ, ਉਹਨਾਂ ਨੇ ਵੀ ਇਸ ਗੱਲ ਦੇ ਵੱਲ ਗਏ ਆ। ਸਿਰਫ ਚਲੋ ਜਿਹੜੇ ਆਪਣੇ ਲਿਬਰਲਸ ਨੇ, ਉਹਨਾਂ ਨੇ ਤਾਂ ਜਾਣਾ ਹੀ ਸੀ, ਇਹ ਵੀ ਥੋੜ੍ਹਾ ਜਿਹਾ ਰਾਸ਼ਟਰਪਤੀ Trump ਦੇ ਉੱਤੇ ਉਹਨਾਂ ਨੇ ਸ਼ੱਕ ਕੀਤੀ ਹੈ ਵੀ ਕੀ ਤੁਸੀਂ ਫੈਸਲਾ ਇਹ ਟੈਰਿਫ ਲਾ ਸਕਦੇ ਹੋ ਜਾਂ ਨਹੀਂ। ਜਸਟਿਸ ਨੀਲ ਗੋਸਰਿਚ, ਉਹਨਾਂ ਨੇ ਕਿਹਾ ਕਿ ਪ੍ਰੈਜ਼ੀਡੈਂਟ ਨੂੰ ਇੰਨੀ ਜ਼ਿਆਦਾ ਪਾਵਰ ਦੇਣ ਦੇ ਨਾਲ ਜਿਹੜੀ ਕਾਂਗਰਸ ਦੀ ਜੌਬ ਆ ਉਹ ਖਤਰੇ 'ਚ ਪੈ ਸਕਦੀ। ਫਿਰ ਕਾਂਗਰਸ ਕੀ ਕਰਦੀ? ਮਤਲਬ ਜੇ ਰਾਸ਼ਟਰਪਤੀ ਨੇ ਇਹ ਸਾਰਾ ਕੁਝ ਕਰ ਦੇਣਾ, ਕਨਸਟੀਟਿਊਸ਼ਨ ਸਾਰੀ ਦੀ ਸਾਰੀ ਪਾਵਰ ਕਾਂਗਰਸ ਨੂੰ ਦਿੰਦਾ ਆ ਕਿ ਇਹਨੂੰ ਟੈਕਸ ਲਾਉਣਾ ਜਾਂ ਕਿਹੜੇ ਇਹਦੇ ਉੱਤੇ ਕਰਨੀ ਹੈ। ਜਿਹੜੇ Trump ਦੀ ਟੀਮ ਆ, ਉਹ ਕਹਿੰਦੇ ਕਿ ਜਿਹੜਾ International Emergency Economic Power Act ਆ, ਯਾਨੀ ਕਿ ਆਈਐਪਾ ਆ ਜਿਹੜਾ, ਉਹ ਰਾਸ਼ਟਰਪਤੀ ਨੂੰ ਇਹ ਪਾਵਰ ਦਿੰਦਾ ਆ ਕਿ ਤੁਸੀਂ ਇਹ ਲਾ ਸਕਦੇ ਆ। ਹਾਲਾਂਕਿ ਉਹਦੇ ਵਿੱਚ ਉਹ ਪਾਵਰ ਤਾਂ ਦਿੰਦਾ ਆ ਜਿਹੜਾ International Emergency Economic Powers Act ਆ, ਪਰ ਉਹਦੇ 'ਚ ਇਹ ਨਹੀਂ ਦੱਸਿਆ ਵੀ ਤੇ ਟੈਰਿਫ ਵੀ ਲਾ ਸਕਦੇ ਆ। ਜਿਹੜਾ ਟੈਕਸ ਜਿਹੜੀ ਫਾਊਂਡੇਸ਼ਨ ਆ Trump ਦੇ ਟੈਰਿਫ ਨੇ, ਉਹ ਇਹ ਕਹਿੰਦੇ ਆ ਕਿ ਹੁਣ ਤੱਕ ਰਾਸ਼ਟਰਪਤੀ Trump ਦੇ ਟੈਰਿਫ ਦੇ ਨਾਲ ਜਿਹੜਾ ਕਿੰਨੇ ਬਿਲੀਅਨ ਡਾਲਰ ਆ ਚੁੱਕਿਆ ਹੈ, ਤੇ ਇਹ ਵੀ ਹੋ ਸਕਦਾ ਜੇ ਅੱਠ ਬਿਲੀਅਨ ਡਾਲਰ ਆ ਗਿਆ ਤੇ ਇਹ ਗਿਣਤੀ ਜਿਹੜੀ ਆ ਦੋ ਪੁਆਇੰਟ ਤਿੰਨ ਟ੍ਰਿਲੀਅਨ ਡਾਲਰ ਦੇ ਉੱਤੇ ਆਉਣ ਵਾਲੇ ਸਮੇਂ ਦੇ, ਅਠਾਸੀ ਬਿਲੀਅਨ ਡਾਲਰ, ਮਾਫੀ ਚਾਹੁੰਦੇ ਆ, ਅਠਾਸੀ ਬਿਲੀਅਨ ਡਾਲਰ ਆ ਚੁੱਕਿਆ ਆ ਤੇ ਇਹ ਦੋ ਪੁਆਇੰਟ ਤਿੰਨ ਟ੍ਰਿਲੀਅਨ ਦੇ ਉੱਤੇ ਅਗਲੇ ਦਸ ਸਾਲਾਂ ਦੇ ਵਿੱਚ ਪਹੁੰਚ ਜਾਊਗਾ। ਵੀ ਇੰਨਾ ਪੈਸਾ ਆ ਗਿਆ ਤੇ ਇਹ ਲਾਉਣੀ ਚਾਹੀਦੀ ਆ। ਹੁਣ ਟੈਰਿਫ ਦੇ ਨਾਲ ਪੂਰੀ ਦੁਨੀਆ ਦੇ ਟ੍ਰੇਡ ਦੇ ਉੱਤੇ ਅਸਰ ਪਿਆ, ਮਹਿੰਗਾਈ ਦੇ ਉੱਤੇ ਅਸਰ ਪਿਆ, ਕੀਮਤਾਂ ਦੇ ਉੱਤੇ ਅਸਰ ਪਿਆ।
Trump ਇਹ ਵੀ ਕਹਿੰਦੇ ਆ ਕਿ ਟੈਰਿਫ ਬਹੁਤ ਜ਼ਰੂਰੀ ਹੈ ਨੈਸ਼ਨਲ ਸਿਕਿਉਰਿਟੀ ਦੇ ਲਈ। ਉਹਨਾਂ ਨੇ ਐਮਰਜੈਂਸੀ ਲਾ ਦੀ ਵਰਤੋਂ ਕੀਤੀ ਹੈ, ਦਸ ਤੋਂ ਪੱਚੀ ਪਰਸੈਂਟ ਟੈਰਿਫ ਚੀਨ ਦੇ ਉੱਤੇ, ਮੈਕਸੀਕੋ ਦੇ ਉੱਤੇ, ਕੈਨੇਡਾ ਦੇ ਉੱਤੇ ਲਾ ਦਿੱਤਾ, ਦਸ ਪਰਸੈਂਟ ਟੈਰਿਫ ਸਾਰਿਆਂ ਦੇ ਉੱਤੇ ਲਾ ਦਿੱਤਾ। ਰੌਲਾ ਇਹ ਆ ਕਿ ਪਹਿਲਾਂ ਕਿਸੇ ਰਾਸ਼ਟਰਪਤੀ ਨੇ ਇਦਾਂ ਨਹੀਂ ਕੀਤਾ। ਜੇ ਇਹ ਐਮਰਜੈਂਸੀ ਐਕਟ ਕਹਿੰਦੇ ਆ ਤੇ ਪਹਿਲਾਂ ਕਿਸੇ ਰਾਸ਼ਟਰਪਤੀ ਨੇ ਵੀ ਕਰਨਾ ਸੀ ਇਹਦੀ ਵਰਤੋਂ, ਉਹਨਾਂ ਨੇ ਕਿਸੇ ਨੇ ਵਰਤੋਂ ਨਹੀਂ ਕੀਤੀ। ਸੋ ਇਹ ਹੁਣ ਕੀ ਲਾ ਸਕਦੇ ਆ, ਕੀ ਨਹੀਂ ਲਾ ਸਕਦੇ। ਕੁਝ ਜਿਹੜੇ ਜਸਟਿਸ ਨੇ, ਜਿਵੇਂ ਜਸਟਿਸ ਬ੍ਰੈਟ ਆ, ਐਮੀ ਕੋਨੀ ਆ, ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਸਵਾਲ ਕੀਤੇ ਆ। ਸੋ ਹੁਣ ਇਹਦਾ ਹੁੰਦਾ ਆ ਫੈਸਲਾ ਜਾਂ ਨਹੀਂ ਹੁੰਦਾ, ਸਰਕਾਰ ਨੇ ਵਾਰਨਿੰਗ ਕੀਤੀ ਆ ਕਿ ਜੇ ਕਿਤੇ ਰਾਸ਼ਟਰਪਤੀ Trump ਇਹ ਕੇਸ ਹਾਰ ਗਏ ਤਾਂ ਜਿਹੜਾ ਖਜ਼ਾਨਾ ਆ ਉਹਨੂੰ ਕਈ ਬਿਲੀਅਨ ਡਾਲਰ ਰਿਫੰਡ ਕਰਨੇ ਪੈਣੇ ਆ, ਤੇ ਇਹ ਬਹੁਤ ਵੱਡੀ ਗੱਲ ਆ। ਸੋ ਟੈਰਿਫ ਦੇ ਨਾਲ ਕੀਮਤਾਂ ਵਧ ਰਹੀਆਂ, ਐਵਰੇਜ ਹਰ ਘਰ ਦੇ ਵਿੱਚ ਤੇਰਾਂ ਸੌ ਤੋਂ ਲੈ ਕੇ ਚੌਵੀ ਸੌ ਡਾਲਰ ਵੀਹ ਸੌ ਪੱਚੀ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਲੋਕਾਂ ਨੂੰ ਸਪੈਂਡ ਕਰਨਾ ਪਿਆ। ਐਕਸਪਰਟ ਕਹਿੰਦੇ ਆ ਕਿ ਕੋਰਟ ਜਿਹੜੀ ਆ ਉਹ ਇਸ ਕੇਸ ਨੂੰ ਰਾਸ਼ਟਰਪਤੀ Trump ਦੀਆਂ ਪਾਵਰਾਂ ਨੂੰ ਲਿਮਟ ਕਰਨ ਦੇ ਲਈ ਵਰਤ ਸਕਦੀ ਆ। ਸੋ ਕਿ ਕੱਲ ਨਿਗਾਹ ਸਾਰਿਆਂ ਦੀ ਇਸੇ ਗੱਲ ਦੇ ਉੱਤੇ ਸੀਗੀ, ਕੇਸ ਜਿਹੜਾ ਕੋਰਟ ਦੇ ਵਿੱਚ ਆ ਤੇ United States Court of International Trade ਇਹਨਾਂ ਨੇ ਜਿਹੜਾ ਅਠਾਈ ਮਈ ਵੀਹ ਸੌ ਪੱਚੀ ਨੂੰ ਕਿਹਾ ਸੀ ਕਿ ਟੈਰਿਫ ਜਿਹੜੇ ਅਨਾਉਂਸ ਕੀਤੇ ਸੀ Trump ਦੇ ਲਿਬਰੇਸ਼ਨ ਡੇ ਦੇ ਉੱਤੇ ਵੀ ਇਹ ਇਲੀਗਲ ਆ। ਹੁਣ ਸੁਣਵਾਈ ਹੋਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਉੱਤੇ ਫੈਸਲਾ ਆਊਗਾ ਕਿ ਕੀ ਰਾਸ਼ਟਰਪਤੀ Trump ਦੇ ਕੋਲੇ ਪਾਵਰਾਂ ਹੈਗੀਆਂ ਜਾਂ ਜਿਹੜੇ ਟੈਰਿਫ ਲਾਏ ਗਏ ਆ ਇਹ ਸਹੀ ਆ ਜਾਂ ਗਲਤ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।